ਨਾ ਜੀ। ਤੇ ਹਾਂਜੀ,
ਇਹ ਏਰੀਆ ਜਿਹੜਾ ਦਰਿਆ ਦਾ ਹੀ ਆ ਸਾਰਾ।
ਇਹ ਇਦਾਂ ਹੁੰਦਾ ਜੀ, ਮੈਂ
ਪੌੜੀਆਂ ਟੁੱਟ ਚੁੱਕੀਆਂ ਨੇ।
ਹਾਂ,
ਤੁਹਾਨੂੰ ਦੱਸਦਾ ਵੀ ਜਦੋਂ ਹੁਣ ਹੜ੍ਹ ਆ ਗਿਆ ਨਾ, ਇਹ ਮਾਲਕ ਨਹੀਂ ਹੁੰਦੇ, ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਦਾ।
ਉਹ ਤਾਂ ਦੇਖੋ ਨੈਚੁਰਲੀ ਤਾਂ ਜਿਹੜਾ ਮਾਲਕ ਹੈ, ਤਾਂ ਉਹਨੂੰ ਮਿਲਣਾ।
ਹਾਂ, ਆਹ ਗੱਲ ਆ, ਕਹਾਣੀ ਆ।
ਜਦੋਂ ਕਿ ਸਾਰੇ ਗਰਦੌਰੀ
ਦੂਜੀ ਗੱਲ ਹੈ ਜੀ, ਜਿਹੜੀ
ਚਲੋ
ਬੇਸ ਮੁਆਵਜ਼ਾ ਬਣਦਾ ਜੀ।
ਮੌਜੂਦਾ
ਅਸੀਂ ਕਰਦੇ ਹਾਂ,
ਹਾਂ,
ਅੱਜ ਦੀ ਗੱਲ ਹੈ ਨਾ ਜੀ, ਸਾਨੂੰ ਅੱਜ ਦਾ ਵੀ ਫਾਇਦਾ ਜਿਹੜਾ ਜ਼ਰੂਰ ਦਵਾਇਆ ਜਾਵੇ।
ਅਸੀਂ ਕਰਦੇ ਹਾਂ। ਚਲੋ ਅੱਛਾ, ਅੱਜ ਮੈਨੂੰ ਇਹ ਦੱਸੋ, ਅੱਛਾ ਚਲੋ ਉਹ ਅਸੀਂ ਕਰਦੇ ਹਾਂ ਗੱਲ।
ਦੂਸਰੀ ਗੱਲ ਸਰ, ਇੱਕ ਮੇਰੀ ਇੱਕ ਹੋਰ ਬੇਨਤੀ ਹੈ ਸਰ ਵੀ ਜਿਹੜਾ ਪਿਛਲਾ ਹੜ੍ਹ ਆਇਆ ਸੀ 2003,
ਹਾਂ, ਉਹ ਤੈਅ ਕਰਦੀ ਹੈ, ਠੀਕ ਹੈ, ਤੈਅ ਕਰਨ ਦਾ ਰਾਈਟ ਉਹਨਾਂ ਨੇ ਲੈ ਰੱਖਿਆ।
ਪਰ ਸਰ ਅਜੇ ਪਟਵਾਰੀਆਂ ਦੇ ਕਾਲਮ ਤਾਂ ਅਜੇ ਵੀ ਖਾਲੀ ਪਏ ਨੇ ਨਾ, ਜਿਹੜੇ ਪੰਜਾਬ ਸਰਕਾਰ ਨੇ ਭਰਨੇ।
ਸੁਣੋ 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 ਤਾਂ ਸਹੀ ਨਾ, ਸੁਣੋ ਤਾਂ ਸਹੀ। ਇਹ ਤੁਹਾਨੂੰ ਕਿਹਨੇ ਕਹਿਤਾ ਵੀ 6800 ਰੁਪਏ ਉਹਨਾਂ ਨੇ ਦਿੱਤਾ?
15,000 ਟੋਟਲ ਦੇਣਾ ਸੀ ਜੀ।
ਇਹ ਨਹੀਂ, ਇਹ ਇੱਕ ਮਿੰਟ, ਇੱਕ ਮਿੰਟ ਜੀ, ਇਹ ਤੁਹਾਨੂੰ ਕਿਹਨੇ ਕਹਿਤਾ ਵੀ 6800 ਰੁਪਏ ਸੈਂਟਰ ਗਵਰਨਮੈਂਟ ਨੇ ਦਿੱਤਾ?
15,000 ਰੁਪਏ ਸਰ ਟੋਟਲ ਮਿਲਣਾ ਸੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਮਿਲਾ ਕੇ।
ਮੈਨੂੰ ਪਹਿਲਾਂ ਇਹ ਗੱਲ ਦਾ ਜਵਾਬ ਦਿਓ। ਲਿਓ ਦੱਸੋ ਕਿੱਥੇ Punjab ਕੇਂਦਰ ਸਰਕਾਰ ਦਾ?
ਸਰ ਸਾਨੂੰ ਤੁਹਾਨੂੰ ਦੇ ਦਿਆਂਗੇ, ਲਿਖਤੀ ਦੇ ਦਿਆਂਗੇ।
ਨਹੀਂ ਨਹੀਂ, ਇਹ ਕੁਝ ਨਹੀਂ ਹੈ।
ਲਿਖ ਕੇ ਨਹੀਂ ਨਾ, ਕਾਗਜ਼ ਦਿਖਾਓ।
ਦੇਖੋ ਗੱਲ ਇਹ ਆ, ਕੇਂਦਰ ਸਰਕਾਰ ਤੈਅ ਕਰਦੀ ਹੈ, ਦੇਣਾ ਪੰਜਾਬ ਸਰਕਾਰ ਨੇ ਹੁੰਦਾ। ਅਸੀਂ ਕਈ ਕੰਮ ਚਾਹ ਕੇ ਵੀ ਨਹੀਂ ਕਰ ਸਕਦੇ ਕਿਉਂਕਿ ਕੇਂਦਰ ਸਰਕਾਰ ਸਾਡਾ ਹੱਥ ਫੜ ਕੇ ਖੜ ਜਾਂਦੀ ਹੈ। ਆ ਹੁਣ ਉਸ ਨਹੀਂ ਤੁਹਾਡੇ ਮੁਹੱਲਾ ਕਲੀਨਿਕ ਅਸੀਂ ਖੋਲ ਦਾਂਦੇ
ਠੀਕ ਹੈ, ਜਿਹੜਾ ਸਰ ਅਸੀਂ ਤੁਹਾਡਾ ਕੰਮ ਮਤਲਬ
ਜੋ ਮੈਂ ਤੁਹਾਨੂੰ।
ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਕੈਬਨਿਟ ਮੰਤਰੀ Barinder kumar goyal ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਪਹੁੰਚੇ ਨੇ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਦੌਰਾਨ ਮੰਤਰੀ Barinder kumar goyal ਨੂੰ ਪਿੰਡ ਵਾਲਿਆਂ ਨੇ ਘੇਰ ਲਿਆ ਤੇ ਸਵਾਲਾਂ ਦੀ ਝੜੀ ਲਾ ਦਿੱਤੀ। ਉਹਨਾਂ ਕਿਹਾ ਕਿ ਸਾਨੂੰ 2023 ਦੇ ਹੜ੍ਹਾਂ ਦਾ ਵੀ ਮੁਆਵਜ਼ਾ ਨਹੀਂ ਮਿਲਿਆ। Barinder kumar goyal ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਨਜ਼ਰ ਆ ਰਹੇ ਨੇ। ਮੰਤਰੀ ਸਾਹਿਬ ਨੂੰ ਲੋਕਾਂ ਨੇ ਸਵਾਲਾਂ ਦੇ ਘੇਰੇ 'ਚ ਪਾ ਲਿਆ। ਹਾਲਾਂਕਿ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਗਿਰਦਾਵਰੀ ਕਰਾਈ ਜਾਵੇਗੀ ਤੇ ਲੋਕਾਂ ਦਾ ਬਣਦਾ ਮੁਆਵਜ਼ਾ ਕਾਨੂੰਨ ਮੁਤਾਬਕ ਉਹਨਾਂ ਨੂੰ ਦਿੱਤਾ ਜਾਵੇਗਾ, ਪਰ ਕਿਤੇ ਇਹ ਵਾਅਦਾ ਨਾ ਰਹਿ ਜੇ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ ਜੋ ਨੁਕਸਾਨ ਹੋਇਆ ਹੈ, ਫਸਲਾਂ ਦਾ ਨੁਕਸਾਨ ਤੇ ਘਰਾਂ ਦਾ ਨੁਕਸਾਨ, ਇਸ ਦਾ ਮੁਆਵਜ਼ਾ ਮਿਲੇਗਾ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਦੇਖੋ ਸਥਿਤੀ ਸਾਰੀ ਤੁਹਾਡੇ ਵੀ ਸਾਹਮਣੇ ਤੇ ਮੈਂ ਵੀ ਦੇਖ ਰਿਹਾ। ਪਾਣੀ ਇਸ ਕਦਰ ਆ ਰਿਹਾ ਹੈ ਕਿ ਜਿਹੜਾ ਇੱਕ ਕਿਸਮ ਦਾ ਵੀ ਕਿਤੇ ਕਿਤੇ ਮਾਰ ਵੀ ਹੋ ਰਹੀ ਹੈ, ਸੰਭਾਲਣਾ ਵੀ ਜਿਹੜੇ ਕਿਨਾਰੇ ਬਣੇ ਨੇ ਉਹਨਾਂ ਨੂੰ ਮੁਸ਼ਕਲ ਹੋ ਰਿਹਾ। ਪਰ ਜਿਹੜੇ ਸਾਡੇ ਕਿਨਾਰੇ ਹੈਗੇ ਨੇ ਸਰਕਾਰੀ ਐਕਸ਼ਨ, ਜੇਈ, ਐਸਡੀਓ ਤੇ ਵੱਡੀ ਗਿਣਤੀ ਦੇ ਵਿੱਚ ਲੇਬਰ ਇੱਥੇ ਲਾ ਕੇ ਤਾਂ ਕਿ ਜ਼ਮੀਨ ਇਧਰੋਂ ਖੋਰਾ ਨਾ ਲੱਗ ਜਾਵੇ, ਜ਼ਮੀਨ ਦੀ ਬਚਤ ਹੋ ਜਾਵੇ, ਉਹ ਸਾਰੇ ਲੱਗੇ ਹੋਏ ਆ। ਸੋ ਇਸ ਸਮੇਂ ਜੋ ਗੱਲ ਹੈ ਸਭ ਤੋਂ ਵੱਡੀ ਕਿ ਦੇਖੋ ਪਾਣੀ ਆਣਾ ਇਹ ਤਾਂ ਕੁਦਰਤ ਦੀ ਉਹ ਹੈ, ਬਰਸਾਤ ਹੋਣੀ ਇਹ ਸਭ ਕੁਦਰਤ ਦਾ ਹੈ, ਪਰ ਇਸ ਤੋਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਘੱਟ ਤੋਂ ਘੱਟ ਨੁਕਸਾਨ ਕਿਵੇਂ ਹੋਵੇ, ਜਿਹੜੇ ਲੋਕ ਪਾਣੀ ਦੇ ਵਿੱਚ ਘਿਰ ਗਏ ਉਹਨਾਂ ਨੂੰ ਰਾਹਤ ਸਮੱਗਰੀ ਕਿਵੇਂ ਪਹੁੰਚਾਈ ਜਾਵੇ। ਸੋ ਇਹ ਗੱਲ ਹੈ ਸਭ ਤੋਂ ਵੱਡੀ ਹੁਣ ਦੇਖਣ ਦੀ। ਸੋ ਅਸੀਂ ਇਸ ਗੱਲ ਤੇ ਪਹਿਰਾ ਦੇ ਰਹੇ ਹਾਂ।
ਸਰ, ਮੁਆਵਜ਼ੇ ਦੀ ਗੱਲ ਆ ਰਹੀ ਹੈ ਕਿ ਕਿਸਾਨ ਕਹਿ ਰਿਹਾ ਕਿ ਸਾਡੀ ਜ਼ਮੀਨਾਂ ਜਿਹੜੀਆਂ ਪਾਣੀ 'ਚ ਆ ਗਈਆਂ, ਚਪੇਟ 'ਚ ਆ ਗਈਆਂ, ਉਹਦੇ ਮੁਆਵਜ਼ੇ ਦੀ ਮੰਗ ਵੀ ਕਰ ਰਿਹਾ ਸਰ।
ਮੈਂ ਉਹ ਵੀ ਗੱਲ ਦੱਸਦਾ। ਪਹਿਲਾਂ ਦੇਖੋ, ਜੋ ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਗੱਲ ਹੈ, ਅਸੀਂ ਸਾਰੇ ਹਲਕੇ ਨੂੰ ਜਿੱਥੇ ਜਿੱਥੇ ਵੀ ਇਫੈਕਟਡ ਹੈ ਉੱਥੇ ਸੈਕਟਰ ਦੇ ਵਿੱਚ ਵੰਡ ਕੇ ਅਸੀਂ ਸਾਰੇ ਆਫੀਸਰ ਦੀ ਡਿਊਟੀ ਲਾਈ ਹੋਈ ਹੈ। ਸਾਰੇ ਜਿਹੜੇ ਸਾਡੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਉਹ ਅਧਿਕਾਰੀ ਲੱਗੇ ਹੋਏ ਆ। ਪੂਰੇ ਕੋਆਰਡੀਨੇਸ਼ਨ ਦੇ ਨਾਲ ਹਰ ਇੱਕ ਜਗ੍ਹਾ ਮੈਡੀਕਲ ਟੀਮਾਂ ਪਹੁੰਚ ਰਹੀਆਂ ਨੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ ਤੇ ਸਾਰਾ ਪ੍ਰਸ਼ਾਸਨ ਇਸ ਗੱਲ ਤੇ ਲੱਗਿਆ। ਤੇ ਅੱਜ ਮੈਨੂੰ ਇਹ ਤਸੱਲੀ ਹੈ ਇਸ ਗੱਲ ਦੀ ਕਿ ਕੱਲ ਮੈਂ ਇੱਥੇ ਕਪੂਰਥਲੇ ਗਿਆ ਸੀ, ਉੱਥੇ ਅਸੀਂ ਢਾਣੀਆਂ ਤੇ ਵੀ ਜਾ ਕੇ ਜਿਹੜੇ ਲੋਕ ਪਾਣੀ ਤੇ ਘਿਰੇ ਹੋਏ ਆ, ਲੋਕ ਤਸੱਲੀ ਜ਼ਾਹਰ ਕਰ ਰਹੇ ਸੀ ਕਿ ਦੇਖੋ ਜੀ, ਸਮਝਦੇ ਤਾਂ ਦੇਖੋ ਸਾਰੇ ਹੀ ਆ ਵੀ ਪਾਣੀ ਤੇ ਕਿਸੇ ਦੇ ਸਾਰੇ ਨਹੀਂ ਆ, ਪਰ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸੋ ਜਿੱਥੇ ਤੱਕ ਮੁਆਵਜ਼ੇ ਦਾ ਤਾਲੁਕ ਆ, ਮੁਆਵਜ਼ਾ ਬਿਲਕੁਲ ਹੁਣ ਤਾਂ ਸਾਡੇ ਸਾਹਮਣੇ ਜਿਹੜੀ ਸਥਿਤੀ ਹੈ ਇਹਨਾਂ ਲੋਕਾਂ ਨੂੰ ਸੰਭਾਲਣ ਦੀ ਹੈ ਤੇ ਜਿੱਥੇ ਕੋਈ ਇਸ ਤਰ੍ਹਾਂ ਦੇ ਪੁਆਇੰਟ ਨੇ, ਜਿਵੇਂ ਇਸ ਤਰ੍ਹਾਂ ਆਪਾਂ ਮਜ਼ਬੂਤ ਇੱਥੇ ਖੜੇ ਕਰਨ ਲੱਗ ਰਹੇ ਹਾਂ, ਉਹ ਮਜ਼ਬੂਤ ਕਰਨ ਦੀ ਹੈ, ਲੋਕਾਂ ਨੂੰ ਰਾਹਤ ਪਹੁੰਚਾਉਣ ਦੀ ਹੈ। ਤੇ ਅਸੀਂ ਸਾਰੇ ਹੁਕਮ ਕਰਤੇ ਆ ਕਿ ਸਾਰੀ ਗਰਦੌਰੀ ਕਰਕੇ ਜੋ ਮੁਆਵਜ਼ਾ ਹੈ ਐਜ ਪਰ ਲਾਅ ਉਹ ਸਾਰਾ ਅਸੀਂ ਲੋਕਾਂ ਨੂੰ ਦੇਵਾਂਗੇ। ਕੋਈ ਘਬਰਾਉਣ ਦੀ ਲੋੜ ਨਹੀਂ, ਅਸੀਂ ਉਹਦੀ ਵੀ ਰਾਖੀ ਕਰਾਂਗੇ। ਤੇ ਹੁਣ ਜਾਨ ਮਾਲ ਦੀ ਰਾਖੀ ਹੈ ਜਿਹੜੀ, ਉਹ ਸਾਰੀ ਸਰਕਾਰ ਦਿਨ ਰਾਤ ਲੱਗੀ ਹੈ। ਅਸੀਂ 4 ਜ਼ਿਲ੍ਹੇ ਜ਼ਿਆਦਾ ਇਫੈਕਟਡ ਨੇ, ਅਸੀਂ ਦੋ ਦੋ ਮੰਤਰੀਆਂ ਦੀ ਵੀ ਉੱਥੇ ਡਿਊਟੀ ਲਾਈ ਹੈ। ਸਾਡੇ ਮੰਤਰੀ ਸਾਹਿਬਾਨ ਵੀ ਉੱਥੇ ਜਾ ਕੇ ਬੈਠਣਗੇ, ਉਹ ਕੱਲ ਡਿਊਟੀਆਂ ਲਾਈਆਂ ਨੇ ਪਾਰਟੀ ਵੱਲੋਂ, ਉਹ ਵੀ ਜਾ ਕੇ ਉੱਥੇ ਬੈਠਣਗੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ, ਪਰ ਸਾਡੇ ਵੱਲੋਂ ਸਭ ਪੁਖਤਾ ਪ੍ਰਬੰਧ ਨੇ, ਅਸੀਂ ਕਿਤੇ ਕਿਸੇ ਨੂੰ ਕੋਈ ਤਕਲੀਫ ਨਹੀਂ ਆਉਣ ਦੇਵਾਂਗੇ।
ਮੰਤਰੀ ਸਾਹਿਬ, ਇਹ ਕਾਲੂ ਵਾਲਾ ਪਿੰਡ ਹੈ।
ਸਰ, ਇੱਕ ਇੱਥੇ ਲੋਕਾਂ ਦੀ ਮੰਗ ਹੈਗੀ ਆ ਵੀ ਜਿਹੜੀਆਂ ਨੋਚਾਂ ਹੈਗੀਆਂ ਖੁਰਦੀਆਂ ਪਈਆਂ, ਇਹਨਾਂ ਨੂੰ ਪੱਕੇ ਤੌਰ ਤੇ ਪੱਥਰਾਂ ਦੀ ਜਿਹੜੀ ਬਣਵਾਈ ਜਾਵੇ ਤਾਂ।
ਬਣਨ ਦੀ ਲੋੜ ਹੈ, ਸ਼ੈੱਡ ਅਸੀਂ ਬਣਾਵਾਂਗੇ। ਇਹ ਦੇਖ ਕੇ ਜਿਸ ਤਰ੍ਹਾਂ ਅਸੀਂ ਅਗਾਊਂ ਪ੍ਰਬੰਧ ਕੀਤੇ ਸੀ, ਹੁਣ ਆਹ ਜਿਹੜਾ ਬੰਨ ਹੈ ਨਾ, ਇਹ ਵੀ ਅਗਾਊਂ ਪ੍ਰਬੰਧਾਂ ਦੇ ਵਿੱਚ ਸੀ, ਇਹ ਪਹਿਲਾਂ ਨਹੀਂ ਸੀ ਇੱਥੇ।
ਜੀ।
ਇਹ ਅਸੀਂ 276 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਹਿਲਾਂ ਖਰਚਿਆ ਕਿ ਜਿੱਥੇ ਵੀ ਕਿਤੇ ਖਤਰਾ ਹੈ ਉਹਨੂੰ ਪਹਿਲਾਂ ਠੀਕ ਕੀਤਾ ਜਾਵੇ। ਇਹ ਉਸ ਦੀ ਕੜੀ ਦਾ ਹਿੱਸਾ ਇੱਕ। ਸੋ ਸਾਰੇ Punjab 'ਚ ਅਸੀਂ ਕੀਤਾ ਤੇ
ਸਰ, ਇਹ ਕਾਲੂ ਵਾਲਾ ਸਰ
ਤੁਹਾਡੇ ਸਮਝ ਗਿਆ ਜੀ।
ਹੁੰਦੀ ਹੈ ਜੀ, ਜਿਹਨੂੰ ਅੜਾ ਕਹਿੰਦੇ ਪਾਣੀ ਦਾ।
ਆਪਦੇ ਆਪਦੀ ਹੈ। ਸੋ ਦੇਖੋ, ਜਿੱਥੇ ਵੀ ਕਿਤੇ ਨਾ ਹੁਣ ਇਸ ਸਮੇਂ ਨਾ ਤਾਂ ਇੰਨਾ ਪਾਣੀ ਆਉਣ ਦੀ ਆਪਾਂ ਨੂੰ ਉਮੀਦ ਸੀ, ਕਿਸੇ ਨੇ ਵੀ ਨਹੀਂ ਸੋਚਿਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਹੁਣ ਇੱਥੇ ਜਿਹੜੀਆਂ ਮਸ਼ੀਨਾਂ ਦੀ ਗੱਲ ਹੈ, ਇੱਥੇ ਤਾਂ ਸਿਰਫ ਉਹੀ ਕੰਮ, ਮਸ਼ੀਨ ਨਹੀਂ ਇੱਥੇ ਆ ਸਕਦੀ, ਵੱਡੀਆਂ ਮਸ਼ੀਨਾਂ ਨਹੀਂ ਇੱਥੇ ਆ ਸਕਦੀਆਂ।
ਦੇਖੋ ਜੀ, ਸਾਡੀ ਰਿਕੁਐਸਟ ਸੁਣੋ ਜੀ।
ਪਰ ਅਸੀਂ ਇਸ ਗੱਲ ਦਾ
ਆਉਣਗੇ ਬਾਅਦ ਚ।
ਤਾਂ ਮੈਂ ਤੁਹਾਨੂੰ ਦੱਸਦਾ।
ਆਹ ਜਿਹੜੇ ਰੁੱਖ ਖੜੇ ਨੇ ਆਪਣੇ, ਇਹਦੇ ਤੋਂ ਇਲਾਵਾ
ਹਾਂ ਹਾਂ,
ਪ੍ਰਧਾਨ ਜੀ, ਫਸਲਾਂ ਵੀ ਤਾਂ ਖਰਾਬ ਹੋਣਗੇ ਜੇ ਆਪਾਂ ਹੀ ਉਹਨਾਂ ਨਾਲ ਲੜਨਾ, ਮਸ਼ੀਨਾਂ ਵਾਲਿਆਂ ਨਾਲ।
ਇਹ ਜੋ ਫਸਲ, ਇੱਕ ਮਿੰਟ ਜੀ, ਫਸਲ ਖਰਾਬ ਹੋ ਜਾਏਗੀ ਜਿਹੜੀ, ਇੱਕ ਮਿੰਟ ਸਰਪੰਚ ਸਾਹਿਬ ਬੇਨਤੀ ਸੁਣੋ, ਜਿਹੜੀ ਫਸਲ ਸਾਡੀ ਢਹਿ ਵੀ ਤਾਂ ਰਹੀ ਹੈ ਨਾ, ਅਸੀਂ ਖਰਾਬ ਹੋਣ ਦੀ ਕੋਈ ਇਹੋ ਜਿਹੀ ਇਨਕਾਰੀ ਨਹੀਂ ਸਾਡੀ।
ਨਹੀਂ, ਜਿਹੜੀ ਚੀਜ਼ ਦੀ ਲੋੜ ਹੈ ਆਪਾਂ ਵੈਸੇ ਕਹਿ ਦਿੰਦੇ ਹਾਂ, ਆਪਾਂ ਉਹ ਜਿਹੜੀ ਗੱਲ ਨੂੰ।
ਜੇਕਰ ਇੱਥੇ ਸਾਡੀ ਕੋਈ ਵੀ ਚੀਜ਼ ਆਉਂਦੀ ਸੁਵਿਧਾ ਵਾਸਤੇ ਤੇ ਸਾਨੂੰ ਉਹ ਪਹੁੰਚਾਈ ਜਾਵੇ, ਇਹਦਾ ਜਿੰਨਾ ਜਲਦੀ ਹੱਲ ਕੀਤਾ ਜਾਵੇ।
ਕੋਈ ਨਹੀਂ, ਅਸੀਂ ਇਹਦਾ ਪ੍ਰੋਜੈਕਟ ਹੀ ਬਣਾਇਆ ਹੋਇਆ ਹੈ, ਇਹਦਾ ਹੱਲ ਕਰਾਂਗੇ ਅਸੀਂ।
ਪ੍ਰੋਜੈਕਟ ਤਾਂ ਮੰਤਰੀ ਸਾਹਿਬ ਜੀ, ਉਹ ਜਿਹੜਾ ਪ੍ਰੋਜੈਕਟ ਦਾ ਸਮਾਂ ਹੈ, ਸਾਡੇ ਕੋਲੋਂ ਤਾਂ ਅੱਜ ਉਹ ਹੱਥੋਂ ਨਿਕਲਦੀ ਚੀਜ਼।
ਅੱਜ ਤਾਂ ਦੱਸੋ ਮੈਨੂੰ, ਅੱਜ ਕੀ ਹੋ ਸਕਦਾ, ਮੈਨੂੰ ਦੱਸੋ। ਅੱਜ ਤਾਂ ਸਿਰਫ ਇਹੀ ਹੱਲ ਹੋ ਸਕਦਾ।
ਜੀ ਇੱਥੇ ਜਿਹੜੇ ਦਰਿਆਈ ਕੰਮ ਕਰਨ ਵਾਲੇ ਠੇਕੇਦਾਰ ਨੂੰ ਕੰਮ ਦਿੱਤਾ ਜਾਵੇ।
ਹੋਣ ਯੋਗ ਐਵੇਂ ਤੁਸੀਂ ਵਿੱਚ ਉਹਨੂੰ ਇੱਕ ਜਣਾ ਸਾਡਾ ਜਿਹੜਾ ਜ਼ਮੀਨਾਂ ਦਾ ਮਸਲਾ ਪਹਿਲ ਦੇ ਆਧਾਰ ਤੇ ਹੋਵੇ ਜੀ, ਮੇਨ ਮੁੱਦਾ। ਜਿਹੜੇ ਜ਼ਮੀਨਾਂ ਨੇ ਅਸੀਂ ਪਹਿਲਾਂ ਇੱਥੇ ਗਰਦੌਰੀ ਵੀ ਸਾਡੇ ਨਾਂ ਸੀ, ਜਿਵੇਂ ਪੱਟ ਕੇ ਸਾਡੇ ਵਾਹੀਯੋਗ ਅਸੀਂ ਕੀਤੀਆਂ, ਸਾਰੇ ਸਾਡੇ ਵੱਡ ਵਡੇਰਿਆਂ ਨੇ ਜਦੋਂ 71 ਵਾਲੀ ਜੰਗ ਲੱਗੀ ਉਦੋਂ ਬਾਅਦ ਅਸੀਂ ਸਾਰੇ ਬਾਅਦ ਕੀਤੀਆਂ ਨੇ ਜੀ। ਸਾਡੇ ਜਿਹੜੇ ਉਹ ਅਧਿਕਾਰ ਵੀ ਗਰਦੌਰੀ ਵੀ ਸਾਡੇ 18 ਦੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਦੇ ਖੋਹ ਲੈ ਗਏ ਨੇ ਜੀ। ਅਸੀਂ ਚਾਹੁੰਦੇ ਹਾਂ ਸਰਕਾਰ ਨਾਲ ਗੱਲ ਕਰੋ, ਅਸੀਂ ਵੀ ਕਰ ਰਹੇ ਹਾਂ, ਤੁਸੀਂ ਵੀ ਜਿੰਨੇ ਜੋਗੀ ਸਾਡੀ ਪਹਿਲ ਦੇ ਆਧਾਰ ਤੇ ਬਾਂਹ ਫੜੋ।
ਪਹਿਲਾਂ ਕੋਈ ਤੁਹਾਡੀ ਮੀਟਿੰਗ ਹੋਈ ਹੈ?
ਹਾਂਜੀ, ਐਮਐਲਏ ਸਾਹਿਬ ਸੀ, ਸੋਨਾ ਸਾਹਿਬ ਸੀ, ਸੀਐਮ ਸਾਹਿਬ ਨਾਲ ਵੀ ਹੋ ਚੁੱਕੀ ਹੈ।
ਅੱਛਾ, ਇਹ ਏਰੀਆ ਭੁੱਲਰ ਸਾਹਿਬ ਦਾ ਹੈ?
ਹਾਂ, ਏਰੀਆ ਭੁੱਲਰ ਸਾਡੇ ਰਣਵੀਰ ਸ਼ਹਿਰੀ।
ਤੁਸੀਂ ਉਹਨਾਂ ਦੀ ਵਾਈਫ ਹੈਗੇ ਨੇ ਨਾਲ, ਠੀਕ ਹੈ।
ਪਰ ਅਸੀਂ ਕਹਿੰਦੇ ਤੁਸੀਂ ਵੀ ਅੱਜ ਨੋਟ ਕਰ ਲਓ, ਜਿਹੜੀ ਮੇਨ ਮੰਗ ਸਾਡੀ ਵੱਡੀ ਸਾਹਿਬ ਤੋਂ ਹੈ, ਗਰਦੌਰੀਆਂ ਸਾਨੂੰ ਮਾਲਕਾਨਾ ਹੋਵੇ, ਗਰਦੌਰੀਆਂ ਦੇ ਅਧਿਕਾਰ ਮਿਲਣ।
ਤੋਂ ਮਾਰਕੀਟ ਕਮੇਟੀ ਦਾ ਇਹ ਭੈਣ ਜੀ ਹੈ,
ਅਸੀਂ ਇੱਥੇ ਨਾ ਚਾਰ ਪੰਜ ਸਰਪੰਚ ਖੜੇ ਆ ਮੌਜੂਦਾ। ਸਰ, ਸਾਡੀ ਇਹ ਰਿਕੁਐਸਟ ਹੈ ਵੀ ਜਿਹੜੀ ਜ਼ਮੀਨ ਹੈ ਉਹ ਮਾਲਕੀ ਦਾ, ਚਲੋ ਤੁਸੀਂ ਲੇਟ ਪਾਲਿਸੀ ਬਣ ਸਕਦੀ, ਉਹ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਸ ਟਾਈਮ ਜਿਹੜਾ ਖੁਦ ਕਾਸ਼ਤਕਾਰ ਹੈ, ਜਿਹੜਾ ਖੇਤ ਬੀਜਿਆ ਜਿਹਨੇ, ਉਹਦਾ ਤਾਂ ਰਾਈਟ ਬਣਦਾ ਨਾ, ਕਿਸੇ ਦੀ ਫਸਲ ਜੇ ਖਰਾਬ ਹੁੰਦੀ ਤਾਂ ਉਹਨੂੰ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਨਾ ਜੀ।
ਇਹ ਏਰੀਆ ਜਿਹੜਾ ਦਰਿਆ ਦਾ ਹੀ ਹੈ ਸਾਰਾ।
ਗਰਦੌਰੀਆਂ ਟੁੱਟ
ਇਦਾਂ ਹੁੰਦਾ ਜੀ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਹੁਣ ਹੜ੍ਹ ਆ ਗਿਆ ਨਾ, ਇਹ ਮਾਲਕ ਨਹੀਂ ਹੁੰਦੇ, ਮੁਆਵਜ਼ਾ ਵੀ ਨਹੀਂ ਇਹਨਾਂ ਨੂੰ ਮਿਲਦਾ।
ਉਹ ਤਾਂ ਦੇਖੋ ਨੈਚੁਰਲ ਜਿਹੜਾ ਮਾਲਕ ਹੈ,
ਆਹ ਗੱਲ ਆ, ਕਹਾਣੀ ਆ।
ਕਿ ਸਾਰੇ ਗਰਦੌਰੀ ਬੇਸ।
ਚਲੋ ਅਸੀਂ ਕਰਦੇ ਹਾਂ, ਅਸੀਂ ਕਰਦੇ ਹਾਂ।
ਅੱਜ ਦੀ ਗੱਲ ਹੈ ਨਾ ਜੀ, ਅੱਜ ਦਾ ਵੀ ਫਾਇਦਾ ਜਿਹੜਾ
ਚਲੋ ਅੱਛਾ, ਅੱਜ ਮੈਨੂੰ ਇਹ ਦੱਸੋ, ਅੱਛਾ ਚਲੋ ਉਹ ਅਸੀਂ ਕਰਦੇ ਹਾਂ ਗੱਲ।
ਦੂਸਰੀ ਗੱਲ ਸਰ, ਇੱਕ ਮੇਰੀ ਇੱਕ ਹੋਰ ਬੇਨਤੀ ਹੈ ਸਰ, ਵੀ ਜਿਹੜਾ ਪਿਛਲਾ ਹੜ੍ਹ ਆਇਆ ਸੀ 2003,
ਉਹ ਤੈਅ ਕਰਦੀ ਹੈ, ਠੀਕ ਹੈ, ਤੈਅ ਕਰਨ ਦਾ ਰਾਈਟ ਉਹਨਾਂ ਨੇ ਲੈ ਰੱਖਿਆ ਹੈ।
ਪਰ ਸਰ ਅਜੇ ਪਟਵਾਰੀਆਂ ਦੇ ਕਾਲਮ ਤਾਂ ਅਜੇ ਵੀ ਖਾਲੀ ਪਏ ਨੇ ਨਾ ਜਿਹੜੇ punjab sarkar ਨੇ
ਸੁਣੋ ਤਾਂ ਸਹੀ ਨਾ, ਸੁਣੋ ਤਾਂ ਸਹੀ। ਇਹ ਤੁਹਾਨੂੰ ਕਿਹਨੇ ਕਹਿਤਾ ਵੀ 6800 ਰੁਪਏ ਉਹਨਾਂ ਨੇ ਦਿੱਤਾ?
15,000 ਟੋਟਲ ਦੇਣਾ।
ਇਹ ਨਹੀਂ, ਇੱਕ ਮਿੰਟ, ਇੱਕ ਮਿੰਟ ਜੀ, ਇਹ ਤੁਹਾਨੂੰ ਕਿਹਨੇ ਕਹਿਤਾ ਵੀ 6800 ਰੁਪਏ ਸੈਂਟਰ ਗਵਰਨਮੈਂਟ ਨੇ ਦਿੱਤਾ?
15,000 ਰੁਪਏ ਸਰ ਟੋਟਲ।
ਮੈਨੂੰ ਪਹਿਲਾਂ ਇਹ ਗੱਲ ਦਾ ਜਵਾਬ ਦਿਓ।
Punjab ਸਰਕਾਰ ਤੇ ਕੇਂਦਰ ਸਰਕਾਰ ਦਾ ਮਿਲਾ ਕੇ।
ਲਿਓ, ਦੱਸੋ ਕਿੱਥੇ Punjab ਕੇਂਦਰ ਸਰਕਾਰ ਦਾ?
ਸਾਨੂੰ ਤੁਹਾਨੂੰ ਦੇ ਦੇਣਗੇ,
ਨਹੀਂ, ਇਹ ਕੁਝ ਨਹੀਂ ਹੈ।
ਨਹੀਂ ਨਾ ਕਾਗਜ਼।
ਦੇਖੋ, ਗੱਲ ਇਹ ਆ, ਕੇਂਦਰ ਸਰਕਾਰ ਤੈਅ ਕਰਦੀ ਹੈ, ਦੇਣਾ punjab ਸਰਕਾਰ ਨੇ ਹੁੰਦਾ ਹੈ। ਅਸੀਂ ਕਈ ਕੰਮ ਚਾਹ ਕੇ ਵੀ ਨਹੀਂ ਕਰ ਸਕਦੇ ਕਿਉਂਕਿ ਕੇਂਦਰ ਸਰਕਾਰ ਸਾਡਾ ਹੱਥ ਫੜ ਕੇ ਖੜ ਜਾਂਦੀ ਹੈ। ਆ ਹੁਣ ਉਸ ਨਹੀਂ ਤੁਹਾਡੇ ਮੁਹੱਲਾ ਕਲੀਨਿਕ ਅਸੀਂ ਖੋਲ ਦਿੰਦੇ।
ਠੀਕ ਹੈ, ਜਿਹੜਾ ਸਰ ਅਸੀਂ ਤੁਹਾਡਾ ਕੰਮ ਅੱਜ ਤੁਹਾਡੇ ਅਫਸਰ ਲੱਗੇ ਹੋਏ ਨੇ, ਅਸੀਂ ਵੇਖਦੇ ਹਾਂ ਇਹਦੀ ਗੱਲ ਦੀ ਵੀ ਚਲੋ ਵਧਾਈ ਹੈ, ਸਾਰਾ ਅਫਸਰਸ਼ਾਹੀ, ਪੁਲਿਸ ਮਹਿਕਮਾ, ਚਾਹੇ
ਜੋ ਮੈਂ ਤੁਹਾਨੂੰ ਮੈਂ ਉਸੇ ਗੱਲ ਤੇ ਆਉਣਾ। ਅੱਜ ਦੀ ਸਥਿਤੀ ਦੇਖੋ, ਅੱਜ ਦੀ ਸਥਿਤੀ ਜਿਹੜੀ ਹੈ, ਅੱਜ ਦੀ ਸਥਿਤੀ ਸਿਰਫ ਇਹ ਹੈ ਜੋ ਅੱਜ ਆਪਣੇ ਸਾਹਮਣੇ ਹੈ। ਅੱਜ ਨਾ ਤੇ ਪਾਣੀ ਰੋਕਿਆ ਜਾ ਸਕਦਾ, ਠੀਕ ਹੈ। ਸਿਰਫ ਅੱਜ ਮੈਨੂੰ ਇਹ ਦੱਸੋ ਕਿ ਤੁਸੀਂ ਸੈਟੀਸਫਾਈ ਹੋ ਵੀ ਸਾਡੇ ਮਹਿਕਮੇ ਦੇ ਕੰਮ ਵੱਲੋਂ, ਸਾਡੀ ਸਰਕਾਰ ਦੇ ਕੰਮ ਵੱਲੋਂ ਕੋਈ ਰਾਸ਼ਨ ਪਾਣੀ ਸਭ ਪਹੁੰਚ ਰਿਹਾ ਲੋਕਾਂ ਨੂੰ?
ਬਿਲਕੁਲ ਠੀਕ ਪਹੁੰਚ ਰਿਹਾ ਜੀ ਸਾਨੂੰ।
ਉਹ 'ਚ ਤਾਂ ਨਹੀਂ ਕੋਈ ਕਮੀ
ਪਰ ਸਾਨੂੰ ਸਾਡੀ ਰਿਕੁਐਸਟ ਹੈ ਜਿਹੜੇ ਇੱਧਰ ਦੇ ਸਰਪੰਚ ਨੇ ਨਾ, ਜਦੋਂ ਆ ਜਿਵੇਂ ਆ ਹੀ ਇਹ ਮਾਹੌਲ ਹੈ ਇਹਦਾ, ਜਦੋਂ ਅਸੀਂ ਮਤਾ ਪਾ ਕੇ ਦਿੰਦੇ ਹਾਂ ਨਾ ਵੀ ਸਾਡਾ ਇੱਥੇ ਕੰਮ ਹੋਣ ਵਾਲਾ
ਇਹ ਆਪਾਂ ਗੱਲ ਕਰਾਂਗੇ।
ਸਾਰੇ ਇੱਕੋ ਸਮਾਜ ਦੇ ਲੋਕ ਬੈਠੇ ਨੇ, ਮਦਦ ਲਈ ਆਏ ਜੀ, ਬੰਨ ਪਾਣੀ ਬੰਨ੍ਹਣ ਵਾਸਤੇ ਨਾਲ।
ਚਲੋ ਠੀਕ ਹੈ, ਸਾਰੇ ਉਸ ਕਰ ਸਾਰੇ ਰਲ ਮਿਲ ਕੇ ਕੰਮ ਹੁੰਦਾ ਇਹ। ਤੁਸੀਂ ਵੀ ਨਾਲ ਹੋ, ਅਸੀਂ ਵੀ ਸਾਰੇ ਨਾਲ ਆ, ਇਸ ਤਰ੍ਹਾਂ ਹੀ ਕੰਮ ਹੁੰਦਾ ਹੈ। ਠੀਕ ਹੈ। ਅੱਛਾ। ਇੱਥੇ ਡਾਕਟਰ ਸਾਹਿਬ, ਤੁਸੀਂ ਕੈਂਪ ਅੱਜ ਲਾਇਆ ਜਾਂ ਪਹਿਲਾਂ ਵੀ ਲਾਉਂਦੇ ਆ?
ਲਾ ਰਹੇ ਹਾਂ ਜੀ।
ਹੈਂ?
ਸਾਡਾ ਉਹ ਪਿੰਡ 'ਚ ਹੈਗਾ ਸਰ।
ਡੇਲੀ ਲਾ ਰਹੇ ਹੋ?
ਹਾਂਜੀ, ਤੇ ਲੇਬਰ ਵਾਸਤੇ ਇੱਥੇ ਸਪਲਿਟ ਕੀਤਾ ਤੁਹਾਡਾ ਪਾਰਟ।
ਤੁਸੀਂ ਬੀਬੀ ਦਿਖਾਉਣ ਆਏ ਹੋ? ਕੀ ਤਕਲੀਫ ਹੈ?
ਸਿਰ ਦਰਦ, ਲੱਤਾਂ ਵਿੱਚ ਦਰਦ।
ਅੱਛਾ, ਦਵਾਈ ਮਿਲ ਗਈ?
ਨਹੀਂ ਹਲੇ।
ਹਾਲੇ ਚੈੱਕ ਕਰਾ ਰਹੇ ਹੋ? ਅੱਛਾ, ਤੁਹਾਡੇ ਜੋ
ਵਗੈਰਾ ਦੇਖ ਕੇ ਸਾਰਾ ਸਰ, ਫਿਰ ਮੈਡੀਸਿਨ ਸਰ ਡਿਸਪਰਸ।
ਅੱਛਾ, ਕੋਈ ਹੋਰ ਵੀ ਕਿਸੇ ਜੋ ਤੁਹਾਡੇ ਚੈੱਕ ਕਰਾਇਆ ਕਿਸੇ ਨੇ?
ਸਰ, ਪਹਿਲਾਂ ਕਰਾ ਲਿਆ ਜੀ, ਚਲੇ ਗਏ ਸਰ ਲੇਬਰ।
ਅੱਛਾ, ਚਲੇ ਗਏ। ਸਾਰੀ ਦਵਾਈ ਤੁਹਾਡੇ ਕੋਲੇ ਹੈ?
ਜੀ ਸਰ।
ਕੋਈ ਦਵਾਈ ਦੀ ਕਮੀ ਤੇ ਨਹੀਂ? ਠੀਕ ਹੈ ਬੀਬੀ, ਸਾਰੀ ਤੁਹਾਨੂੰ ਦਵਾਈ ਵੀ ਸਾਰੀ ਮਿਲਣੀ ਆ।
ਟੈਸਟ ਵੀ ਸਾਰੇ।
ਠੀਕ ਹੈ, ਸਾਰੇ ਟੈਸਟ ਜੋ ਵੀ ਹੈ, ਸਾਰੀ ਮੈਡੀਕਲ ਟੀਮਾਂ ਹਮੇਸ਼ਾ ਤੁਹਾਡੇ ਲਵੇ ਖੜੀਆਂ ਨੇ। ਕਿਤੇ ਕੋਈ ਤਕਲੀਫ ਹੁੰਦੀ ਹੈ, ਨਾਲ ਦੀ ਨਾਲ ਇੱਥੇ ਆਓ ਤਾਂ ਸਾਰੀ ਦਵਾਈ ਤੁਹਾਨੂੰ ਵੈਸੇ ਮਿਲ ਜਾਣੀ ਹੈ। ਠੀਕ ਹੈ।
Thank you.
ਦੇਖੋ, ਪਿੰਡ ਗਜਨੀਵਾਲਾ ਦੇ ਵਿੱਚ ਅਸੀਂ ਆਏ ਹਾਂ ਦੇਖਣ। ਐਮਐਲਏ ਸਾਹਿਬ ਇੱਥੋਂ ਦੇ ਫੌਜਾ ਸਿੰਘ ਸਰਾਰੀ ਜੀ ਨੇ, ਰਣਵੀਰ ਸਿੰਘ ਭੁੱਲਰ ਜੀ ਨੇ ਤੇ ਰਜਨੀਸ਼ ਦਹੀਆ ਜੀ ਨੇ। ਇਹ ਸਾਡੇ ਐਮਐਲਏ ਸਾਹਿਬਾਨ ਜਿਨ੍ਹਾਂ ਦਾ ਸਾਰਾ ਹਲਕਾ ਪੈਂਦਾ ਇਹ, ਤੇ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਦਿੱਕਤ ਆਈ ਹੈ ਪਾਣੀ ਦੀ, ਉਹ ਸਾਰਾ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਸੋ ਇੱਥੇ ਵੀ ਪਾਣੀ ਦਾ ਦੇਖੋ ਬਹਾਅ ਹੈ ਜਿਹੜਾ ਬਹੁਤ ਤੇਜ਼ ਹੈ ਤੇ ਪਾਣੀ ਆਇਆ ਵੀ ਬਹੁਤ ਹੈ। ਹੁਣ ਆਹ ਦੇਖੋ ਕਿੱਡੀ ਆ, ਤੁਸੀਂ ਦੇਖੋ ਆਹ ਜਿਹੜੀ ਨੋਚ ਹੈ, ਕਿੰਨੀ ਸਟਰੈਂਥਨਿੰਗ ਹੈ ਇਸ ਦੀ, ਪਰ ਪਾਣੀ ਇੰਨਾ ਆ ਗਿਆ ਕਿ ਉਹ ਸਾਰੀ ਜਿਹੜੀ ਨੋਚ ਹੈ ਉਹ ਸਾਰੀ ਰੁੜ ਗਈ ਹੈ। ਸੋ ਪਾਣੀ ਜ਼ਿਆਦੇ ਆਣ ਕਰਕੇ ਕਈ ਗੱਲਾਂ ਬਸ ਤੋਂ ਬਾਹਰ ਹੋ ਗਈਆਂ। ਪਰ ਹੁਣ ਇਹਦੇ ਪਿੱਛੇ ਇਹ ਸਾਡਾ ਆਉਣ ਦਾ ਮਤਲਬ ਇਹ ਹੈ ਵੀ ਜਿੱਥੇ ਕਿਤੇ ਹੁਣ ਕਮੀ ਪੇਸ਼ੀ ਹੈ, ਇੱਕ ਤੇ ਉਹਦਾ ਪਤਾ ਲੱਗਣਾ। ਮੇਰੇ ਨਾਲ ਸਾਰੇ ਸਾਡੇ ਚੀਫ ਇੰਜੀਨੀਅਰ ਮਹਿੰਦੀ ਰੱਤਾ ਜੀ ਤੇ ਸਾਡੇ ਸਾਰੇ ਜਿਹੜੇ ਡਰੇਨੇਜ ਦੇ ਤੇ ਵਾਟਰ ਸੋਰਸਿਸ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਵੀ ਸਾਡੇ ਨਾਲ ਆਏ ਆ, ਤਾਂ ਕਿ ਇਹਨਾਂ ਗੱਲਾਂ ਦਾ ਪਤਾ ਲਾਇਆ ਜਾ ਸਕੇ ਵੀ ਜਿੱਥੇ ਕਮੀ ਸੀ, ਜਿੱਥੇ ਕਮੀ ਕਰਕੇ ਕੋਈ ਦਿੱਕਤ ਆਈ ਹੈ, ਉਹਨਾਂ ਕਮੀਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇ। ਸੋ ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਤੇ ਦੂਜੀ ਲੋਕਾਂ ਨਾਲ ਹਮਦਰਦੀ ਜਤਾਉਣ ਦੇ ਲਈ ਵੀ, ਤੇ ਕਿਸੇ ਨੂੰ ਕੋਈ ਤਕਲੀਫ ਆਂਦੀ ਹੈ। ਹੁਣ ਕਈ ਡਿਸਕਨੈਕਟ ਹੋ ਗਏ ਲੋਕ, ਕਈ ਪਿੰਡ ਅਜਿਹੇ ਨੇ ਜਿੱਥੇ ਸਾਰੀ ਪਾਣੀ ਆਲੇ ਦੁਆਲੇ ਹੋ ਗਿਆ, ਲੋਕੀ ਡਿਸਕਨੈਕਟ ਹੋਏ ਨੇ, ਤੇ ਉਹਨਾਂ ਨੂੰ ਸਾਡੇ ਡੀਸੀ ਮੈਡਮ ਨਾਲ ਨੇ, ਸਾਡੇ ਐਸਐਸਪੀ, ਸਾਰੇ ਅਧਿਕਾਰੀ ਨੇ ਜਿਹੜੇ ਉਹ ਸਾਰੇ ਨਾਲ ਆਏ ਹੋਏ ਆ। ਸੋ ਸਾਰਾ ਐਡਮਿਨਿਸਟ੍ਰੇਸ਼ਨ ਤੇ ਸਾਰਾ ਡਿਪਾਰਟਮੈਂਟ ਸਾਰਾ ਹੁਣ ਦੀ ਘੜੀ ਜੋ ਆਪਣੀ ਵਕਤ ਦੀ ਜ਼ਰੂਰਤ ਹੈ ਉਹ ਇਹੀ ਹੈ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸੋ ਉਹਦੇ ਲਈ ਸਾਰੇ ਪ੍ਰਯਾਸ ਅਸੀਂ ਕਰ ਰਹੇ ਹਾਂ। ਬਕਾਇਦਾ ਸਾਰੇ ਜ਼ਿਲ੍ਹੇ ਨੂੰ ਸੈਕਟਰਾਂ ਦੇ ਵਿੱਚ ਵੰਡ ਕੇ ਅਸੀਂ ਹਰ ਅਫੀਸਰ ਦੀ ਹਰ ਸੈਕਟਰ ਵਾਈਜ਼ ਡਿਊਟੀ ਨਹੀਂ ਲਾਈ, ਉਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਜਿੱਥੇ ਵੀ ਕਿਤੇ ਡਿਊਟੀ ਹੈ, ਉਹਦੀ ਜ਼ਿੰਮੇਵਾਰੀ ਹੈ ਕਿ ਉਸ ਏਰੀਏ ਦੇ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਚੀਜ਼ ਦੀ ਕਮੀ ਨਾ ਹੋਵੇ। ਸਾਨੇ ਮੈਡੀਕਲ ਸੈਂਟਰ ਖੋਲ੍ਹੇ ਆ, ਜਗ੍ਹਾ ਜਗ੍ਹਾ ਤੇ ਡਾਕਟਰ ਬੈਠੇ ਆ। ਇੱਥੇ 63 ਜਗ੍ਹਾ ਤੇ ਅਸੀਂ ਮੈਡੀਕਲ ਟੀਮਾਂ ਬਿਠਾਈਆਂ ਹੋਈਆਂ ਨੇ। ਇਸੇ ਤਰ੍ਹਾਂ ਪਸ਼ੂਆਂ ਦੇ ਡਾਕਟਰ ਜਿਹੜੇ ਬੈਠੇ ਆ ਤੇ ਪੀਣ ਵਾਲੇ ਪਾਣੀ ਦੀ, ਖਾਣ ਪੀਣ ਦੇ, ਰਾਸ਼ਨ ਪਾਣੀ ਦੀ, ਉਹ ਸਾਰਾ ਬਰਾਬਰ ਉੱਥੇ ਤੱਕ ਪਹੁੰਚਾਇਆ ਜਾ ਰਿਹਾ ਹੈ। ਤੇ ਕੰਟਰੋਲ ਰੂਮ ਸਥਾਪਿਤ ਕੀਤਾ ਹੋਇਆ ਹੈ। ਕਿਸੇ ਵੀ ਸਮੇਂ ਕੋਈ ਵੀ ਜਿਸ ਨੂੰ ਲੋੜ ਹੈ ਤਾਂ ਕੰਟਰੋਲ ਰੂਮ ਤੇ ਰਾਬਤਾ ਕਾਇਮ ਕਰ ਸਕਦਾ ਤੇ ਉਹਨੂੰ ਨਾਲ ਦੀ ਨਾਲ ਜਿਹੜੀ ਰਾਹਤ ਹੈ ਉਹ ਪਹੁੰਚਾਈ ਜਾ ਰਹੀ ਹੈ। ਕੱਲ ਮੈਂ ਇੱਥੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਸੀ, ਉੱਥੇ ਵੀ ਅਸੀਂ ਇਸੇ ਤਰ੍ਹਾਂ ਸਾਰਾ ਕੀਤਾ ਹੈ ਤੇ ਸਾਰੇ ਅਧਿਕਾਰੀਆਂ ਨੂੰ ਇਹ ਵੀ ਨਿਰਦੇਸ਼ ਦਿੱਤੇ ਆ, ਡੀਸੀ ਮੈਡਮ ਨੂੰ ਕਿਹਾ ਕਿ ਜਿੰਨੇ ਲੋਕ ਅਫੈਕਟਡ ਨੇ, ਅਸੀਂ ਉਹਨਾਂ ਦੇ ਫੋਨ ਨੰਬਰ ਸਾਡੇ ਲਵੇ ਨੇ, ਅਸੀਂ ਉਹਨਾਂ ਨੂੰ ਖੁਦ ਵੀ ਫੋਨ ਕਰਕੇ ਪੁੱਛ ਰਹੇ ਹਾਂ ਤੇ ਉਹਨਾਂ ਲਵੇ ਸਾਡੇ ਅਧਿਕਾਰੀਆਂ ਦੇ ਫੋਨ ਨੇ, ਸੋ ਕਿਸੇ ਸਮੇਂ ਉਹ ਰਾਬਤਾ ਕਰ ਸਕਦੇ ਨੇ। ਸੋ ਅੱਜ ਦੀ ਘੜੀ ਸਿਰਫ ਇਹ ਹੈ ਤੇ ਉਹਦੇ ਨਾਲ ਪੰਜਾਬ ਸਰਕਾਰ ਹੈ ਜਿਹੜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਸਾਰੇ ਕਦਮ ਕਦਮ ਦੀ ਖਬਰ ਲੈ ਰਹੇ ਨੇ। ਸੋ ਅਸੀਂ ਇਹ ਸਾਰੇ ਲਈ ਆਏ ਹੋਏ ਹਾਂ ਤੇ ਲੋਕਾਂ ਨੇ ਸੰਤੁਸ਼ਟੀ ਵੀ ਜ਼ਾਹਰ ਕੀਤੀ ਹੈ, ਕਿਉਂ ਇਹ ਤਾਂ ਦੇਖੋ ਸਾਰੇ ਜਾਣਦੇ ਨੇ ਕਿ ਜੋ ਬਰਸਾਤ ਹੋ ਰਹੀ ਹੈ, ਜੋ ਮੀਂਹ ਆ ਰਹੇ ਨੇ, ਪਾਣੀ ਜ਼ਿਆਦਾ ਆ ਰਿਹਾ ਹੈ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈ, ਪਰ ਜੋ ਸਾਡੇ ਹੱਥ ਵੱਸ ਹੈ।